ਇਹਨਾਂ ਬੰਦੇ ਦਾ ਸਰਬਜੀਤ ਵੀਰੇ ਇਹਦਾ ਵੀ ਰਿਪੋਰਟ ਹੋ ਗਿਆ ਹੁੰਦਾ ਉਹਨਾਂ ਦੇ ਕੀ ਲੱਗਦੇ ਤੁਹਾਨੂੰ ਵਾਈਫਾ ਵੀਰੇ ਮੈਂ ਉਹਨਾਂ ਤੇ ਕਦੋਂ ਦਾ ਵੀਰੇ ਗਿਆ ਸੀ ਬਾਰ 26 ਜਨਵਰੀ ਨੂੰ ਵੀਰੇ ਕੀਤਾ ਉਹਨਾਂ ਨੇ ਬਾਰਡਰ ਕ੍ਰੋਸ ਉਸ ਤੋਂ ਬਾਅਦ ਬਾਰਡਰ ਕ੍ਰੋਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕ੍ਰੋਸ ਕਰਕੇ ਹੁਣ ਇੱਥੋਂ ਦੇ ਚੌਂਕੀ ਵਾਲੇ ਆਣ ਕੇ ਸਾਨੂੰ ਲੈ ਕੇ ਜਾਣਗੇ ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ ਅੱਜ ਅੱਜ 22 ਦਿਨ ਹੋ ਗਏ 22 ਦਿਨਾਂ ਬਾਅਦ ਰਿਪੋਰਟ ਹੋ ਕੇ ਘਰੇ ਆ ਰਹੇ ਤਾਨੂੰ ਕਿਵੇਂ ਪਤਾ ਲੱਗਾ ਕਿ ਇਸ ਤਰ੍ਹਾਂ ਦੀ ਰਿਪੋਰਟ ਆਈ? ਸਾਨੂੰ ਵੀ ਲਿਸਟ 'ਚ ਪਤਾ ਲੱਗਾ ਜਦੋਂ ਲਿਸਟ ਆਈ। ਉਹਦੇ ਵਿੱਚ ਮੰਮਾ ਪਾਪਾ ਦਾ ਨਾਮ, ਪਿੰਡ ਦਾ ਨਾਮ ਤੇ ਇਹ ਕਦੋਂ ਉਸ ਤਰ੍ਹਾਂ ਵੈਸੀ ਕਦੋਂ ਦਾ ਬਾਹਰ ਗਿਆ ਹੈ ਤੇ ਕਿਹੜੇ ਦੇਸ਼ 'ਚ ਸੀ ਇਹ ਦੋ ਪਹਿਲਾਂ। ਮੇਰੇ 22 ਸਾਲ ਹੋ ਗਏ ਪਹਿਲਾਂ ਇੰਗਲੈਂਡ ਸੀ। ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂਐਸਏ ਚ ਆਣ ਦਾ ਡਿਸੀਜਨ ਲਿਆ। ਉੱਥੇ 22 ਦਿਨ ਰੁਕੇ। ਪਤਾ ਨਹੀਂ ਕਿਹੋ ਜੀ ਕੰਡੀਸ਼ਨ 'ਚ ਉਹਨਾਂ ਨੇ ਰੱਖਿਆ। 22 ਦਿਨ ਬਾਅਦ ਇੰਡੀਆ ਆ ਰਹੇ। ਤੇ ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ। ਪਹਿਲਾਂ ਮੇਰੇ ਪਾਈ ਲੱਖ ਲੱਗਾ ਸੀ ਇੰਗਲੈਂਡ ਦਾ 20 ਲੱਖ ਹੋਣ ਅੱਗੇ ਯੂ ਐਸ ਏ ਦਾ ਦਿੱਤਾ ਹੋਇਆ ਕੀ ਮੰਗ ਕੀ ਕਰਦੇ ਜੀ ਮੰਗ ਵੀਰੇ ਇਹੀ ਵੀ ਏਜੰਟ ਤੇ ਕਾਰਵਾਈ ਕੀਤੀ ਜਾਵੇ ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਕੋਈ ਜ਼ਾਇਦਾਦ ਵੀ ਵੇਚੀ ਹੈ ਕਿ ਇਸ ਤਰ੍ਹਾਂ ਹਾਂ ਜੀ ਮੇਰੇ ਜ਼ਾਇਦਾਦਾਂ ਵੀ ਵੇਚ ਕੇ ਗਏ ਸੀ ਕਿਨੇ ਬੱਚੇ ਕਿਨੇ ਇੱਕ ਬੇਟਾ ਹੀ ਹੈ ਵੀ ਦਿਨ ਸੌਦਾ ਇਹ ਜਿਹੜਾ ਮੁੰਡਾ ਆ ਰਿਹਾ ਬਾਹਰੋਂ ਇਹਦਾ ਨਾਂ ਕੀ ਸੀ ਕੈਨਸਾ ਤੁਹਾਡਾ ਕਿਹਾ ਨਾ ਬੇਡਾ ਤੇ ਕੀ ਗੱਲ ਕੀ ਹੋਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਫੋਟੋ ਦੇ ਉੱਤੋਂ ਆ ਰਿਹਾ ਆ ਜੇ ਖ਼ਬਰਾਂ ਜੀ ਸੁਣਿਆ ਵਾ ਆ ਰਿਹਾ ਪੁੱਆ ਤੇ ਕਿਹੜੇ ਹਾਲਾਤਾਂ ਜਾਂਨ ਨੂੰ ਭੇਜਿਆ ਸੀ ਇਸਕੋ ਪਹਿਲੀ ਵੇਚ ਕੇ ਘਰ ਆਇਆ ਕਿੰਨੀ ਵੇਚੀ ਜਮਈ ਸਵਾ ਗਿਲਾ ਵੇਚੀ ਤੇ ਬਾਕੀ ਪਾਇਏ ਹੋਏ ਫੜ ਫੜ ਕੇ ਤੇ ਕਦੋਂ ਦਾ ਪਹਿਲਾ ਕਿਹੜੇ ਦੇਸ਼ ਚ ਗਿਆ ਹੈ ਪਹਿਲਾਂ ਜੁਕਾ ਗਿਆ ਸੀ ਤੇ ਉਦੋਂ ਬਾਅਦ ਕਿੰਨਾ ਚਿਰ ਹੋ ਗਿਆ ਕਿੰਨੀ ਤਰੀਕ ਨੂੰ ਗਿਆ ਹੈ ਅੱਜ 20 ਸਾਲ ਹੋ ਗਏ ਗਏ ਤਰੀਕ ਦੇ ਪਰ ਇਹ ਫੜੀ ਨਹੀਂ ਨਹੀਂ ਜਿਹੜੀ ਹੁਣ ਜਿਹੜੀ ਗਿਆ 26 ਜਨਵਰੀ ਨੂੰ ਤੇ ਹੁਣ ਸਰਕਾਰ پاسੋਂ ਕੀ ਮੰਗ ਕਰਦੇ ਤੁਸੀਂ ਸਰਕਾਰ ਤੇ ਹੋ ਜਾਂਦੇ ਆ ਫਿਰ ਉਹਨੂੰ ਕਿ ਨੌਕਰੀ ਦਿੱਤੀ ਜਾਏ ਕੀ ਨਾਂ ਵੀ ਤੁਹਾਡਾ ਤੇਰਾ ਨਾਮ ਗੁਰਲਾਲ ਸਿੰਘ ਹੈ ਕਿਹੜਾ ਪਿੰਡ ਹੈ ਪਿੰਡ ਅਠਾ ਤੇ ਇਹ ਜਿਹੜਾ ਵੀਰ ਅੱਜ ਇੱਕ ਰਿਪੋਰਟ ਹੋ ਕੇ ਆ ਰਿਹਾ ਹੈ ਕੀ ਨਾਂ ਇਹਨਾਂ ਦਾ ਸੁਖਚਾਨ ਸਿੰਘ ਕਦੋਂ ਦਾ ਗਿਆ ਹੋਇਆ ਸੀ ਬਾਹਰੇ ਇਹਨੂੰ 2.5 ਸਾਲ ਹੋ ਗਏ ਪਹਿਲਾਂ ਜੁਕੇ ਸੀ ਜੁਕੇ ਤੋਂ ਮੁੜ ਕੇ ਯੂ ਐਸਏ ਚਲੇ ਗਏ ਕਿੰਨੇ ਤਰੀਕ ਨੂੰ ਗਿਆ ਯੂ ਐਸਏ 25 ਜਨਵਰੀ ਨੂੰ ਐਂਟਰੀ ਕੀਤੀ ਅੱਛਾ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਰਿਪੋਰਟ ਹੋਇਆ ਲਿਸਟ ਆ ਗਈ ਭਾਈ ਸਾਡੇ ਕੋਲੋਂ ਕਦੋਂ ਆਈ ਲਿਸਟ ਹੁਣੇ ਆਈ 2 ਘੰਟੇ ਪਹਿਲਾਂ ਹੁਣ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਸਾਡੇ ਬਾਰੇ ਵੀ ਸੋਚਿਆ ਜਾਵੇ ਪਰਿਵਾਰ ਉਹਨਾਂ ਦਾ ਉਹ ਛੋਟੇ ਬੱਚਾ ਇੱਕ ਹੁਣ ਉਹਨਾਂ ਨੂੰ ਦੇਖਿਆ ਜੇ ਪੈਲੀ ਵੇਚ ਕੇ ਬਾਹਰ ਘੱਲਿਆ ਸੀ ਕਿੰਨਾ ਪੈਸਾ ਲਾਇਆ ਹੈ ਪਹਿਲਾ 22 ਲੱਖ ਰੁਪਇਆ ਲਾਇਆ ਸੀ ਜੁਕੇ ਕਰਨ ਵਾਸਤੇ 20 ਲੱਖ ਫਿਰ ਗਾੜੀ ਲਾਇਆ ਜੁਦਾ ਸਿਕਣ ਵਾਸਤੇ ਤੇ ਜਿਹੜੇ ਪਿਤਾ ਸੀ ਇਹਨਾਂ ਦੇ ਉਹਨਾਂ ਦੀ ਡੈਥ ਕਦੋਂ ਹੋਈ ਜੇ 3 ਜਨਵਰੀ ਨੂੰ ਹੁਣ ਥੋੜਾ ਜਿਹੀ ਹੋਇਆ ਹਾਂਜੀ 2025 ਚ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਕੋਈ ਕੋਈ ਉਹ ਵਿਖਿਆ ਜਾਵੇ ਤੇ ਬਾਰੇ ਕੋਈ ਨੌਕਰੀ ਦਿੱਤੀ ਜਾਵੇ ਕੀ ਮੰਗ ਕਰਦੇ ਸਰਕਾਰ ਤੋਂ ਉਹਦੇ ਇਹਨੂੰ ਕਹਿੰਦਾ ਕਿ ਮਤਲਬ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੋਈ ਸਾਨੂੰ ਮਿਲੇ ਕੁਝ ਸਾਡੇ ਵਾਸਤੇ ਸੋਚਿਆ ਜਾਵੇ ਜਿਹੜਾ ਇਹ ਨਾੜਾ ਖਰਚਾ ਕੋਈ ਸਾਡੇ ਬਾਰੇ ਕੋਈ ਹਨਸਾਮ ਮਿਲੇ ਸਾਨੂੰ ਕਿੱਥੋਂ ਦਾ ਏਜੰਟ ਕਿੱਥੋਂ ਦਾ ਸੀ ਏਜੰਟ ਹਰਿਆਣੇ ਦਾ